ਕਿ ਕਿੱਥੋਂ ਦੇ ਰਹਿਣ ਵਾਲੇ ਹੋ ਤੇ ਕੀ ਵਾਰਦਾਤ ਹੈ ਇਲਾਕੇ?
ਸਰ, ਮੇਰਾ ਨਾਮ ਗੁਰਸ਼ਰਨਜੀਤ ਸਿੰਘ ਸ਼ੈਰੀ ਹੈ ਜੀ। ਮੇਰਾ ਸਰ ਆਪਣਾ ਮੇਰਾ ਕੱਪੜੇ ਦਾ ਕਾਰੋਬਾਰ ਹੀ।
ਕਿਹੜੀ ਜਗ੍ਹਾ ਤੇ ਸਰ?
ਸਰ, ਮੇਰਾ ਕੱਪੜੇ ਦਾ ਕਾਰੋਬਾਰ ਵਰਿੰਦਾਵਨ ਗਾਰਡਨ ਗੇਟ ਦੇ ਬਿਲਕੁਲ ਨਾਲ MS fashion forever 2 ਦੇ ਨਾਂ ਤੇ ਚੱਲ ਰਿਹਾ ਸੀ। ਠੀਕ ਹੈ ਜੀ, ਮੈਂ ਫਤਿਹਗੜ੍ਹ ਚੂੜੀਆਂ ਰੋਡ ਤੇ ਮੇਰੀ ਇੱਕ ਦੁਕਾਨ ਵਾਦੀ ਹੈ ਜੀ। ਮੇਰੇ ਸਕੇ ਭਰਾ ਮੈਨੂੰ ਇੱਕ ਮਹੀਨੇ ਤੋਂ ਲਗਾਤਾਰ ਫੋਨ ਤੇ ਧਮਕੀਆਂ ਦੇ ਰਹੇ ਸੀ, ਤੈਨੂੰ ਬਰਬਾਦ ਕਰ ਦੇਣਾ, ਤੈਨੂੰ ਮਾਰ ਦੇਣਾ, ਤੇਰੇ ਬੱਚੇ ਮਾਰ ਦੇਣੇ। ਤੇ ਕਹਿੰਦਾ ਮੈਂ ਸਰ ਇਸ ਚੀਜ਼ ਦੀ ਸੀਪੀ ਆਫਿਸ ਵੀ ਕੰਪਲੇਂਟ ਕੀਤੀ ਸੀ, ਉੱਥੋਂ ਦਰਖਾਸਤ ਮਾਰਕ ਹੋ ਕੇ ਸੀਡੀਐਨ ਥਾਣੇ ਗਈ, ਜਿਹਦੀ ਕੋਈ ਸੁਣਵਾਈ ਨਹੀਂ, ਸਾਨੂੰ ਕੋਈ ਫੋਨ ਨਹੀਂ ਆਇਆ। ਉਸ ਤੋਂ ਬਾਅਦ ਸਰ ਮੈਂ ਭਗਵੰਤ ਸਿੰਘ ਮਾਨ ਨੂੰ ਚਿੱਠੀਆਂ ਕੱਢੀਆਂ, ਐਸਐਚਓ ਨੂੰ ਚਿੱਠੀਆਂ ਕੱਢੀਆਂ, ਮੇਰੀਆਂ ਜਿੱਦਾਂ ਚਿੱਠੀਆਂ ਸਪੀਡ ਪੋਸਟ ਗਈਆਂ, ਉਨੀ ਸਪੀਡ ਨਾਲ ਹੀ ਵਾਪਸ ਆਈਆਂ। ਠੀਕ ਹੈ ਸਰ, ਉਹ ਚਿੱਠੀਆਂ ਵੀ ਮੇਰੇ ਕੋਲ ਪਈਆਂ ਜਿੱਦਾਂ ਵਾਪਸ ਆਈਆਂ। ਤੇ ਮੈਨੂੰ ਸਰ ਮੈਂ ਦਿੱਲੀ, ਮੈਨੂੰ ਉੱਥੇ ਮੈਂ ਹੋਟਲ, ਮੇਰੇ ਦਿੱਲੀ ਚਲਾਨ ਹੋਣ ਕਰਕੇ ਮੈਂ ਉੱਥੇ ਹੋਟਲ ਲਿਆ ਸੀ। ਇਹਨਾਂ ਦਾ ਅਗਲੇ ਦਿਨ ਮੇਰੀ ਗੱਡੀ ਛੁੱਟਣੀ, ਰੇਜ਼ਿੰਗ ਦੇ ਆਰਡਰ ਹੈਗੇ ਸੀ। ਮੈਨੂੰ 3:03 ਤੇ ਇੱਥੇ ਵਰਿੰਦਾਵਨ ਗਾਰਡਨ 'ਚ ਕੋਈ ਮੀਆਂ ਬੀਬੀ ਵਿਆਹ ਵੇਖ ਕੇ ਆ ਰਹੇ ਸੀ। ਉਹਨਾਂ ਮੈਨੂੰ ਕਾਲ ਕੀਤੀ ਕਿ ਭਾਜੀ, ਤੁਹਾਡੀ ਦੁਕਾਨ ਦੇ ਅੰਦਰ ਕੋਈ ਅਣਪਛਾਤੇ ਬੰਦੇ ਵੜੇ ਹੋਏ ਨੇ, ਤੁਹਾਡੀ ਦੁਕਾਨ ਦਾ ਅੱਧਾ ਸ਼ਟਰ ਚੁੱਕਿਆ ਤੇ ਕਿਹਨਾਂ ਦਾ ਅੰਦਰ ਮੂੰਹ ਬੰਨ ਕੇ ਕੁਝ ਲੋਕ ਵੜੇ ਹੋਏ ਨੇ। ਮੈਂ ਸਰ ਉਸੇ ਵੇਲੇ ਆਪਣੇ ਕਿਹਨਾਂ ਦਾ ਉਹਨਾਂ ਨੂੰ ਕਿਹਾ ਕਿ ਭੈਣ, ਥੋੜਾ ਬਹੁਤਾ ਰੋਲਾ ਪਾਓ ਜਾਂ ਕੋਈ ਕਿਤੇ ਕਰੋ, ਮੈਂ ਕਹਿੰਦਾ ਬੰਦੇ ਭੇਜਦਾ ਵਾਂ। ਸਰ, ਉਹਦੇ ਵਿੱਚ ਮੈਨੂੰ ਕਹਿੰਦਾ ਉਹ ਵਿਚਾਰਿਆਂ ਨੇ ਕਹਿੰਦਾ ਬੜੀ ਮਿਹਨਤ ਕੀਤੀ ਆ, ਉਹਨਾਂ ਨੇ ਕਹਿੰਦਾ ਬਹੁਤ ਮਿਹਨਤ ਕੀਤੀ ਆ, ਉਹਨਾਂ ਵਿਚਾਰਿਆਂ ਨੇ ਕਹਿੰਦਾ ਖਲੋਤੇ ਰਹੇ, ਕਿੰਨੀ ਚਿਰ ਮੈਨੂੰ ਫੋਨ ਕਰਦੇ ਰਹੇ, ਭਾਜੀ ਆ ਜਾਓ, ਭਾਈ ਤੁਹਾਡੀ ਦੁਕਾਨ ਤੋਂ। ਬਾਅਦ ਚ 10-15 ਮਿੰਟਾਂ ਬਾਅਦ ਵਿਚਾਰੇ ਪੁਲਿਸ ਲੈ ਕੇ ਆਏ ਆ ਤੇ ਪੁਲਿਸ ਨੇ ਆਵਾਜ਼ ਕਹਿੰਦਾ ਆਪਣਾ ਕੋਈ ਮੈਨੂੰ ਨਹੀਂ ਪਤਾ ਕੋਈ ਕੀਤਾ ਨਹੀਂ ਕੀਤਾ ਕੋਈ। ਬਾਅਦ ਚੋਂ ਕਹਿੰਦਾ ਉਸ ਤੋਂ ਬਾਅਦ ਮੈਨੂੰ ਫੋਨ ਆਇਆ, ਭਾਈ ਤੁਹਾਡੀ ਦੁਕਾਨ 'ਚੋਂ ਧੂੰਆਂ ਨਿਕਲ ਰਿਹਾ ਬਹੁਤ ਜ਼ਿਆਦਾ ਤੇ ਅੰਦਰੋਂ ਅੱਗ, ਅੰਦਰੋਂ ਲਾਟਾਂ ਮੱਚਣ ਡੀਆਂ ਅੱਗ ਦੀਆਂ। ਜਦੋਂ ਤੱਕ ਸਰ ਮੈਂ ਆਪਣੇ ਸਹੁਰੇ ਪਰਿਵਾਰ ਫੋਨ ਕੀਤਾ, ਉਦੋਂ ਮੇਰੇ ਸਹੁਰੇ ਪਰਿਵਾਰ ਵਾਲੇ ਆਏ ਆ ਤੇ ਕਿੰਨਾ ਦਾ ਦੁਕਾਨ ਦੇ ਤਾਲੇ ਕਿੰਨਾ ਦਾ ਉਹਨਾਂ ਨੇ ਤੋੜੇ ਆ। ਪਰ ਪਤਾ ਨਹੀਂ ਮੈਨੂੰ ਇਹ ਹੈ ਕਿ ਇਸ ਤੋਂ ਪਹਿਲਾਂ ਮੇਰੇ ਪਿਛਲੇ ਸਾਲ ਮੇਰੇ ਸਹੁਰਿਆਂ ਦੁਕਾਨ ਤੇ ਵੀ ਅੱਗ ਲੱਗੀ, ਉੱਥੇ ਵੀ ਇਦਾਂ ਹੀ ਸੇਮ ਸੀਨ ਹੋਇਆ ਸੀ, ਤਾਲੇ ਵੱਜੇ, ਅੰਦਰ ਅੱਗ ਲਾ ਕੇ ਪੈਟਰੋਲ ਪਾ ਕੇ ਇਦਾਂ ਹੀ ਮੇਰੀ ਦੁਕਾਨ ਤੇ ਕੀ ਹੋਇਆ ਕਾਂਡ। ਮੈਨੂੰ ਜਾਪਦਾ ਇੱਕੋ ਬੰਦੇ ਦਾ ਕੰਮ ਆ ਕਿ ਜਿਹੜਾ ਬੰਦਾ ਦੁਕਾਨ ਦੀਆਂ ਚਾਬੀਆਂ ਪਹਿਲਾਂ ਬਣਵਾਉਂਦਾ ਜਾਂ ਕੋਈ ਨਾ ਕੋਈ ਕਰਦਾ। ਇਸ ਕਰਕੇ ਮੈਂ ਜਦੋਂ ਵੀਡੀਓ ਵੇਖੀ, ਮੈਨੂੰ ਲੇਡੀਜ਼ ਨੇ ਫੋਨ ਕੀਤਾ ਕਿ ਭਾਈ ਤੁਹਾਡੇ ਬੈਕ ਤੇ ਆਪਣਾ ਕਿਹੜਾ ਦੁਕਾਨ ਤੇ ਅੱਗ ਲੱਗੀ। ਮੈਂ ਬੈਕ ਕੈਮਰੇ ਉਸੇ ਵੇਲੇ ਆਪਣੀ ਵੀਡੀਓ ਵੇਖੀ, ਮੇਰੀ ਸਕੀ ਭੈਣ ਜਿਸ ਦਾ ਮੂੰਹ ਬੰਨਿਆ ਸੀ, ਨਾਲ ਮੇਰਾ ਜੀਜਾ, ਨਾਲ ਇੱਕ ਅਣਪਛਾਤਾ ਪਤਲਾ ਜਿਹਾ ਜਿਹੜਾ ਬੰਦਾ ਹਿੰਦੀ ਬੋਲਦਾ ਸੀ, ਠੀਕ ਹੈ ਜੀ, ਮੇਰੇ ਕੋਲ ਰਿਕਾਰਡਿੰਗ ਵੀਡੀਓ ਆ। ਇਹ ਸਾਰਾ ਮਾਸਟਰਮਾਈਂਡ ਗੁਰਪਾਲ ਸਿੰਘ ਰੋਬਿਨ ਤੇ ਗੁਰਪ੍ਰੀਤ ਸਿੰਘ ਲਿੰਕਨ ਤੇ ਉਹਨਾਂ ਦੀਆਂ ਧਰਮ ਪਤਨੀਆਂ ਤੇ ਮੇਰੇ ਮਾਤਾ ਜੀ ਸੋਨੀਆ ਅਰੋੜਾ। ਉਹਨਾਂ ਮਨਦੀਪ ਕੌਰ ਉਹਦੀ ਘਰ ਦੀ ਦਾ ਨਾਮ ਆ, ਅੰਜੂ ਉਹਦੀ ਗੁਰਪਾਲ ਸਿੰਘ ਦੀ ਘਰ ਦੀ ਦਾ ਨਾਮ ਆ ਤੇ ਸੋਨੀਆ ਅਰੋੜਾ ਮੇਰੀ ਮਾਤਾ ਜੀ ਆ, ਜਿਹੜੀ ਸਾਜ਼ਿਸ਼ ਬਣਾ ਰਹੇ ਸੀ ਮੈਨੂੰ ਜ਼ਮੀਨ ਤੇ ਸੁੱਟਣ ਦੀ। ਤੇ ਮੈਨੂੰ ਉਹਨਾਂ ਨੇ ਫੋਨ ਕਰਕੇ ਕਿਹਾ ਸੀ ਤੇਰੇ ਅੱਜ ਕਟੋਰਾ ਫੜਾਉਣਾ ਵਾ। ਤੇ ਮੇਰਾ ਸਰ ਕਿੰਨਾ ਦਾ ਆਹ ਸ਼ੋਰੂਮ ਦਾ ਬਿਲਕੁਲ ਬੇੜਾ ਗਰਕ ਕਰਤਾ। ਮੇਰਾ ਲੁਧਿਆਣਿਓਂ ਕੱਲ ਹੀ ਮਾਲ ਆਇਆ 10 ਲੱਖ 5000, 10 ਲੱਖ 500 ਰੁਪਏ ਦਾ। ਮੇਰੇ ਕੋਲ ਬਿੱਲ ਵੀ ਹੋਏ ਆ। ਇਸ ਤੋਂ ਇਲਾਵਾ 70-80 ਲੱਖ ਦਾ ਮਾਲ ਅੰਦਰ ਹੀ, ਜਿਹਦਾ ਮੈਂ ਘੱਟੋ ਘੱਟ ਮਾਰਕੀਟ ਦਾ 30-35 ਲੱਖ ਦਾ ਕਰਜ਼ਾਈ ਆ।
ਮੈਨੂੰ ਮੇਰੇ ਨੁਕਸਾਨ ਦਾ ਹਰਜਾਨਾ ਦਵਾਇਆ ਜਾਵੇ, ਨਹੀਂ ਤੇ ਮੈਂ ਦੁਕਾਨ ਦੇ ਬਾਹਰ ਫਾਹਾ ਲਾ ਕੇ ਮਰ ਜਾਵਾਂਗਾ। ਇਸ ਦੀ ਜ਼ਿੰਮੇਵਾਰ ਪੰਜਾਬ ਸਰਕਾਰ ਹੋਏਗੀ। ਤੇ ਜੇ ਮੇਰਾ ਭਰਾਵਾਂ ਨੂੰ ਸਜ਼ਾ ਨਾ ਮਿਲੀ, ਮੇਰੀ ਭੈਣ ਨੂੰ, ਮੇਰੇ ਪਰਿਵਾਰ ਨੂੰ ਸਜ਼ਾ ਨਾ ਮਿਲੀ, ਤੇ ਮੈਂ ਉਦੋਂ ਤੱਕ ਇੱਥੇ ਬਹਿ ਕੇ ਮੈਂ ਆਪਣੇ ਪਰਿਵਾਰ ਨਾਲ ਮਰ ਜਾਵਾਂਗਾ।
ਕਿਉਂ ਉਹਨਾਂ ਨੇ ਇਹ ਕਦਮ ਉਠਾਇਆ? ਕੀ ਲੋੜ ਪੈ ਗਈ ਸੀ ਉਹਨਾਂ ਨੂੰ ਪਰਿਵਾਰ ਨੂੰ ਇਸ ਨਾਲ?
ਸਰ, ਮੇਰੇ ਪਿਤਾ ਜੀ ਦੀ 4/7 ਤਰੀਕ ਨੂੰ ਡੈਥ ਹੋਈ ਸੀ। ਜਿਹਨੇ ਮੇਰੇ ਪਿਤਾ ਜੀ ਫਾਸਟ ਵੇ ਆਪਰੇਟਰ ਸੀ ਸਰਦਾਰ ਗੁਰਵਿੰਦਰ ਸਿੰਘ ਲਾਲੀ, ਉਹਨਾਂ ਦਾ ਪੱਟੀ ਵਿੱਚ ਚੰਗਾ ਰਸੂਲ ਬਣਿਆ ਹੋਇਆ ਸੀ। ਤੇ ਸਰ, ਉਹਨਾਂ ਦਾ ਮੇਰੇ ਭਰਾ ਸ਼ੁਰੂ ਤੋਂ ਮਾੜੀ ਨੀਤ ਦੇ ਨਾਲ ਮੇਰੇ ਪਿਤਾ ਜੀ ਨੂੰ ਕਦੀ ਕਹਿੰਦੇ ਸੀ, "ਪਾਪਾ ਜੀ ਸਾਨੂੰ ਆਹ ਦੇ ਦਿਓ, ਪਾਪਾ ਜੀ ਆਹ ਦੇ ਦਿਓ।" ਤੇ ਮੇਰੇ ਪਿਤਾ ਜੀ ਦਾ ਮੇਰੇ ਨਾਲ ਬੌਂਡ ਚੰਗਾ ਸੀ, ਮੇਰੇ ਨਾਲ ਕਿੰਨਾ ਦਾ ਮੇਰੇ ਨਾਲ ਮਿਲਦੇ ਵਰਤਦੇ ਸੀ। ਤੇ ਮੇਰੇ ਭਰਾਵਾਂ ਨੂੰ ਇਹ ਨਾਖੁਸ਼ੀ ਇਸ ਚੀਜ਼ ਤੋਂ ਕਿ ਇਹਨੂੰ ਪਾਪਾ ਕਿਤੋਂ ਦੇਣ ਤੇ ਨਹੀਂ ਦਿਆ ਕੁਛ, ਪਾਪੇ ਨੇ ਤੇ ਨਹੀਂ ਸ਼ੋਰੂਮ ਪਵਾ ਤੇ। ਮੈਨੂੰ ਮੇਰੇ ਪਿਓ ਦਾ ਆਸ਼ੀਰਵਾਦ ਹੀ ਹੈਗਾ। ਇਸ ਤੋਂ ਇਲਾਵਾ ਮੈਂ ਆਪਣੇ ਪਿਓ ਕੋਲ ਜੋ ਲਿਆ, ਮੈਂ ਵਾਪਸ ਦਿੱਤਾ। ਮੇਰੇ ਪਿਓ ਜੀ, ਮੇਰੇ ਪਾਪਾ ਜੀ ਮੈਨੂੰ ਗੂਗਲ ਪੇ ਦੀਆਂ ਟ੍ਰਾਂਜੈਕਸ਼ਨਾਂ ਕਰਦੇ ਸੀ, ਜਿਹਦੀਆਂ ਮੈਨੂੰ ਧਮਕੀਆਂ ਲਾ ਕੇ ਮੈਨੂੰ ਮਾੜੇ, ਮੇਰੇ ਬੱਚਿਆਂ ਨੂੰ ਮਰਨ ਦੀਆਂ, ਮਾਰਨ ਦੀਆਂ ਬਦਅਸੀਸਾਂ ਦੇ ਕੇ, ਮੈਨੂੰ ਵੀਡੀਓ ਮੇਰੇ ਕੋਲ ਹਰ ਚੀਜ਼ ਦੀ ਮੌਜੂਦ ਆ। ਤੇ ਮੈਨੂੰ ਕਿਹੜਾ ਦਾ ਮੈਨੂੰ ਇਸ ਚੀਜ਼ ਤੋਂ ਬਲੈਕਮੇਲ ਕਰਦੇ ਸੀ ਕਿ ਤੈਨੂੰ ਪਾਪਾ 25 ਲੱਖ ਦੇ ਗਿਆ, 28 ਲੱਖ ਦੇ ਗਿਆ। ਮੈਨੂੰ ਹਰਾਸਮੈਂਟ ਇੱਕ ਮਹੀਨੇ ਤੋਂ ਕੀਤਾ ਜਾ ਰਿਹਾ ਸੀ, ਜਿਹਦੀ ਮੈਂ ਦਰਖਾਸਤਾਂ ਸਰਕਾਰ ਨੂੰ ਪਾਈਆਂ, ਪਰ ਮੇਰੀ ਕਿਸੇ ਨੇ ਨਹੀਂ ਸੁਣੀ।
ਹੁਣ ਜਿਹੜੀ ਅੱਗ ਲਾਈ ਤੁਹਾਡੇ ਪਰਿਵਾਰ 'ਚ, ਇਹਨਾਂ ਨੂੰ ਇਹਦੇ ਬਾਰੇ ਤੁਸੀਂ ਪੁਲਿਸ ਨੂੰ ਕੰਪਲੇਂਟ ਦੇ ਦਿੱਤੀ?
ਹਾਂਜੀ ਸਰ, ਮੈਂ ਜੀ ਥਾਣਾ ਮੋਹਕਮਪੁਰੇ, ਥਾਣਾ ਕੰਬੋਹ ਦੇ ਅਫਸਰ ਐਸਐਚਓ ਨੂੰ ਕੰਪਲੇਂਟ ਦਿੱਤੀ ਸੀ, ਜਿਨ੍ਹਾਂ ਨੇ ਕੰਪਲੇਂਟ ਮਾਰਕ ਕਰਕੇ ਆਪਣਾ ਬੱਲੀ ਥਾਣੇ 'ਚ ਬੱਲ ਕਲਾਂ ਸਰਦਾਰ ਚੌਂਕੀ ਇੰਚਾਰਜ ਜੋਗਿੰਦਰ ਸਿੰਘ ਬੰਬ ਵੱਲੋਂ ਕਿੰਨਾ ਦਾ ਕਿ ਆਪਣਾ ਕਿਹਾ ਕਿ ਉਹ ਧਰਨੇ ਕਰਕੇ ਕਹਿੰਦੇ ਜੀ ਆਪਣੇ ਕੋਲ ਕਹਿੰਦਾ ਆਇਆ ਆਪਣੇ 4 ਵਜੇ ਤੋਂ ਬਾਅਦ ਆਵਾਂਗੇ। ਸਰ, ਅੱਜ 4 ਵਜੇ ਤੋਂ ਬਾਅਦ ਮਤਲਬ ਅੱਜ 24 ਘੰਟੇ ਪੂਰੇ ਹੋ ਗਏ ਆ। ਮੇਰੀ ਕੋਈ ਸਰਕਾਰ ਦਾ ਬੰਦਾ, ਕੋਈ ਆਮ ਆਦਮੀ ਦਾ ਲੀਡਰ, ਕੋਈ ਵੀ ਬੰਦਾ, ਜਿਹੜੇ ਏਡੇ ਏਡੇ ਵੱਡੇ ਦਾਅਵੇ ਕਰਦੇ ਸੀ ਆਪਾਂ ਆਹ ਕਰ ਦਾਂਗੇ, ਆਪਾਂ ਉਹ ਕਰ ਦਾਂਗੇ, ਇੱਕ ਮੇਰਾ ਬੁਰਾ ਹਾਲ, ਮੈਂ ਉੱਜੜ ਗਿਆ, ਪਰ ਮੇਰਾ ਸਰ ਕੋਈ ਵੀ ਸੁਣਵਾਈ ਨਹੀਂ ਆ। ਮੈਂ ਤੇ ਮੇਰਾ ਪਰਿਵਾਰ ਸਰ ਇਸ ਚੀਜ਼ ਨੂੰ ਨਜਿੱਠ ਰਹੇ ਆ। ਮੇਰਾ ਸਰ ਇਸ ਦੁਕਾਨ ਕਰਕੇ ਰੋਜੀ ਰੋਟੀ ਬਿਲਕੁਲ ਬੰਦ ਹੋ ਗਈ ਆ ਕਿ ਮੇਰੀ ਦੂਜੀ ਦੁਕਾਨ ਵੀ ਇਸ ਕਰਕੇ ਮੈਂ ਨਹੀਂ ਖੋਲੀ ਕਿ ਮੇਰਾ ਇਹ ਕਾਰੋਬਾਰ, ਜਦੋਂ ਤੱਕ ਮੈਨੂੰ ਇਨਸਾਫ ਨਹੀਂ ਮਿਲੇਗਾ, ਉਦੋਂ ਤੱਕ ਮੈਂ ਸਰ ਇੱਥੋਂ ਨਹੀਂ ਉੱਠਾਂਗਾ।
ਅੱਜ ਤੋਂ 15 ਦਿਨ ਪਹਿਲਾਂ ਸਾਨੂੰ ਧਮਕੀਆਂ ਦੇਂਦੇ ਸੀ ਕਿ ਤੈਨੂੰ ਤੇਰੇ ਬੱਚਿਆਂ ਨੂੰ ਖਤਮ ਕਰ ਦੇਣਾ, ਤੇਰਾ ਕਾਰੋਬਾਰ ਖਤਮ ਕਰ ਦੇਣਾ। ਇਹਦੇ ਵਿੱਚ ਮੇਰੇ ਜੇਠ ਲਿੰਕਨ, ਗੁਰਪ੍ਰੀਤ ਲਿੰਕਨ, ਰੋਬਿਨ, ਉਹਦੀ ਵਾਈਫ ਮਨਦੀਪ, ਮੀਨੂ, ਵਿਸ਼ਾਲੀ ਤੇ ਗੋਰਾ, ਇਹਨਾਂ ਨੇ ਮਿਲ ਕੇ ਮੇਰੀ ਦੁਕਾਨ ਤੇ, ਅੰਜੂ, ਇਹਨਾਂ ਨੇ ਮਿਲ ਕੇ ਮੇਰੀ ਦੁਕਾਨ ਤੇ ਅੱਗ ਲਾਈ। ਇਹਨਾਂ ਦੀਆਂ ਫੋਟੋਆਂ ਸਾਡੇ ਕੋਲ ਆ ਗਈਆਂ ਹੋਈਆਂ।
ਮੇਰੇ ਮਾਤਾ ਜੀ ਸੋਨੀਆ ਅਰੋੜਾ ਜਿਹੜੇ ਕਹਿੰਦਾ ਮਤਲਬ ਕਿੰਨਾ ਦਾ ਨਾਲ ਮੈਨੂੰ ਕਿੰਨਾ ਦਾ ਅੱਗ ਲੱਗਣ ਤੋਂ ਬਾਅਦ, ਜਿੱਦਣ ਅੱਗ ਲੱਗੀ ਆ ਉਦਣ ਕਹਿੰਦਾ ਮੈਂ ਦਿੱਲੀਓਂ ਆ ਰਿਹਾ ਵਾਪਸ ਬਾਏ ਬੱਸ, ਮੇਰੇ ਕੋਲ ਉਹਦੀਆਂ ਟਿਕਟਾਂ ਵੀ ਆ। ਮੈਂ ਸਭ ਤੋਂ ਪਹਿਲਾਂ ਏਅਰਪੋਰਟ ਭੱਜਿਆ।
ਦਰਖਾਸਤ ਦਿੱਤੀ ਹੁੰਦੀ?
ਦਰਖਾਸਤ ਦਿੱਤੀ, ਪੁਲਿਸ ਸਾਡੀ ਕੋਈ ਕਾਰਵਾਈ ਨਹੀਂ ਕਰਨ ਦੀ।
ਸਰ, ਅੱਜ 24 ਘੰਟੇ ਹੋ ਗਏ ਅੱਗ ਨੂੰ। ਇਹ 24 ਘੰਟੇ 'ਚ ਕੋਈ ਅਫਸਰ, ਕੋਈ
ਮੈਨੂੰ ਲੱਗਦਾ ਇਹਨਾਂ ਨੇ ਪੈਸੇ ਚੜਾਤੇ ਆ।
ਕੋਈ ਲੀਡਰ ਸਰ ਇੱਥੇ ਨਹੀਂ ਪਹੁੰਚਿਆ। ਤੇ ਸਰ ਕਿੰਨਾ ਦਾ
ਰਾਤੀ ਫਤਿਹਗੜ੍ਹ ਮੇਰਾ ਰੋਡ ਦੀ ਪੁਲਿਸ ਆਈ, ਉਹਨਾਂ ਨੇ ਵੀ ਕੋਈ ਕਾਰਵਾਈ ਨਹੀਂ ਕੀਤੀ।
ਸਰ,
ਫਿਰ ਆਪਾਂ ਉਧਰ ਪਿੰਡ ਜਾ ਕੇ ਅਸੀਂ
ਸਰ, ਇਹ ਨਾਲ ਦੀ
ਇਹਨਾਂ ਦੇ ਪਹਿਲਾਂ ਵੀ ਪਰਚੇ ਚੱਲਣ ਦੇ ਨੇ, ਪਹਿਲਾਂ ਵੀ ਖੂਨ ਕੀਤਾ ਹੋਇਆ ਇੱਕ।
ਕਾਰਵਾਈ ਹੋ ਰਹੀ। ਸਾਡੇ ਇੱਥੇ ਕਰੋੜਾਂ ਦਾ ਨੁਕਸਾਨ ਹੋ ਗਿਆ, ਸਾਡੀ ਕਿਸੇ ਨੇ ਜਿਹਨਾਂ ਨੇ ਜ਼ੁਲਮ ਕੀਤਾ, ਉਹ ਆਪਣੇ ਘਰ ਬੈਠੇ ਹੋਏ ਨੇ।
ਕੋਈ
ਸਾਡੇ ਬੱਚਿਆਂ ਨੂੰ ਇਨਸਾਫ ਮਿਲਣਾ ਚਾਹੀਦਾ। ਜਿਨ੍ਹਾਂ ਨੇ ਸਾਡਾ ਕੀਤਾ, ਉਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਦੇਣੀ।
ਇਹਨਾਂ ਦੇ ਵੀਡੀਓ ਸਾਹਮਣੇ ਆ ਗਈਆਂ ਨੇ ਜਿੱਥੇ ਉਹ ਪਹਿਚਾਨੇ ਗਏ ਆ।
ਪਾਰਟੀ ਵਿੱਚ ਦੁਕਾਨ ਮੇਰੀ ਕੁੜੀ ਦੇ ਨਾਲ ਇੱਥੇ।
ਸਾਲ ਚ ਇਹਨਾਂ ਨੇ ਸਾਡੀਆਂ ਦੋ
ਮੇਰੀ ਬੇਟੀ ਨਿੱਕੀ ਦੀ ਦੁਕਾਨ ਤੇ ਲਿੰਕਨ ਨੇ, ਰੋਬਿਨ ਨੇ ਤੇ ਵਿਸ਼ਾਲੀ ਨੇ ਅੱਗ ਲਾਈ ਸੀ। ਸਾਡੀ ਉਦੋਂ ਵੀ ਕੋਈ ਸੁਣਾਈ ਹੋਈ। ਅੱਜ ਮੇਰੀ ਵੱਡੀ ਕੁੜੀ ਦੀ ਦੁਕਾਨ ਸਾੜ ਦਿੱਤੀ ਹੈ, ਅੱਜ ਵੀ ਸਾਡੀ ਕੋਈ ਸੁਣਾਈ ਨਹੀਂ ਹੋ ਰਹੀ।
ਸਾਡੀ ਮਾੜੀ ਕਿਸਮਤ ਹੀ ਕਿ ਉਹਦੇ ਉੱਥੇ ਲੱਗੇ ਸੀ
ਕੈਮਰੇ ਲਾਹ ਕੇ ਲੈ ਗਈ ਸੀ ਇਹ।
ਆਨਲਾਈਨ ਕੈਮਰੇ ਲੱਗੇ ਸੀ ਜਿਹੜੇ ਕਿ ਇਹਨਾਂ ਦਾ ਨੇ ਸਭ ਤੋਂ ਪਹਿਲਾਂ ਆਂਦੇ, ਇਹਨਾਂ ਦਾ ਮੋਟਿਵ ਹੈ, ਆਂਦੇ ਸਭ ਤੋਂ ਪਹਿਲਾਂ ਕੈਮਰੇ ਹੀ ਉਤਾਰਦੇ ਹਨ। ਠੀਕ ਹੈ ਜੀ, ਜੋ ਆਪਾਂ ਲਾਈਵ ਦੇਖ ਚੁੱਕੇ ਹਾਂ।
ਮੇਰੀ ਬੇਟੀ ਨਿੱਕੀ ਦੀ ਵੀ ਦੁਕਾਨ ਇਹਨਾਂ ਨੇ ਸਾੜੀ ਹੈ ਜੀ।
ਭਾਜੀ, ਜਿਹੜਾ ਪ੍ਰੀਤੀ ਦਾ ਜੇਠ ਹੈਗਾ, ਉਹਨੇ ਪਹਿਲੇ ਵੀ ਇੱਕ ਕਤਲ ਕੀਤਾ, ਜੇਲ੍ਹ 'ਚ ਰਹਿ ਚੁੱਕਿਆ। ਉਹਨੇ ਸ਼ਰੇਆਮ ਮੇਰੇ ਜੀਜੇ ਨੂੰ ਧਮਕੀ ਲਾਈ, ਮੈਂ ਪਹਿਲਾਂ ਇੱਕ ਕਤਲ ਕੀਤਾ, ਮੇਰਾ ਕੀ ਤੁਸੀਂ ਵਿਗਾੜ ਲਿਆ, ਹੁਣ ਮੈਂ ਤੁਹਾਨੂੰ ਸ਼ਰੇਆਮ ਮਾਰਾਂਗਾ, ਤੁਸੀਂ ਮੇਰਾ ਕੁਝ ਨਹੀਂ ਕਰ ਸਕਦੇ। ਸ਼ਰੇਆਮ ਸਾਨੂੰ ਧਮਕੀਆਂ ਲਾਈਆਂ, ਸਾਡੇ ਕੋਲ ਵੀਡੀਓ, ਲਾਈਵ ਆਡੀਓ ਸਾਰਾ ਕੁਝ ਪਿਆ ਉਹਨਾਂ ਦਾ। ਅਸੀਂ ਵਾਕਈ ਕੁਝ ਨਹੀਂ ਕਰ ਸਕੇ ਕਿਉਂਕਿ ਉਹ ਮਾਨੇ ਜਾਣੇ ਜੇਲ੍ਹ 'ਚ ਉਹ ਰਹਿ ਕੇ ਆਏ ਨੇ। ਇਹਨਾਂ ਦੀ ਭੈਣ ਚਿੱਟੇ ਦੀ ਆਦੀ ਹੈ, ਨਸ਼ੇ ਉਹ ਕਰਦੀ, ਗੱਡੀਆਂ ਚੋਰੀਆਂ ਉਹ ਕਰਦੀ, ਇੰਨੀਆਂ ਚਾਬੀਆਂ ਉਹਦੇ ਕੋਲ। ਸਾਡੀ ਦੁਕਾਨ ਨੂੰ ਅੱਗ ਉਹਨੇ ਅੱਗੇ ਅੱਗ ਲਾਈ, ਸਾਡੇ ਕੋਲ
ਨਕਲੀ ਚਾਬੀ ਬਣਾ ਕੇ ਸਾਡਾ ਸ਼ਟਰ ਖੋਲਿਆ ਗਿਆ।
ਪਹਿਲੇ ਮੇਰੀ ਦੁਕਾਨ ਤੇ
ਕੈਮਰੇ ਲਾਏ ਆ।
ਉਹਨਾਂ ਦੇ ਪਰਚੇ ਚੱਲਦੇ ਨੇ।
ਸਰ, ਆਹ ਦੁਕਾਨ ਦੇ ਸੀਸੀਟੀਵੀ ਖੁਲਾ ਕੇ ਮੇਨ ਵੀਡੀਓ ਸਾਡੇ ਕੋਲ ਜਿਹੜੀ ਮੇਨ ਜਿਹੜੀ ਜਾਂਦੇ ਭਾਈ ਦੇ ਦੀ ਵੀਡੀਓ ਸਾਡੇ ਕੋਲ ਨਹੀਂ ਆਏਗੀ, ਸਾਡੀ ਦੁਕਾਨ ਦੇ ਕੈਮਰੇ ਲੱਥ ਚੁੱਕੇ ਸਨ। ਠੀਕ ਹੈ ਜੀ, ਇਹ ਇਹਨਾਂ ਨੂੰ ਵੱਧ ਤੋਂ ਵੱਧ ਸਖਤ ਸਜ਼ਾ, ਵੱਧ ਤੋਂ ਵੱਧ ਸਖਤ ਸਜ਼ਾ ਦੇ ਕੇ ਇਹਨਾਂ ਤੇ ਬਣਦੀ ਕਾਰਵਾਈ ਕਰਕੇ
ਜੇ ਕਾਰਵਾਈ ਸਾਡੀ ਕਾਨੂੰਨ ਨਹੀਂ ਕਰੇਗਾ, ਅਸੀਂ ਆਪੂ ਸਾਰੇ ਜਣੇ ਮਰ ਜਾਵਾਂਗੇ।
ਮੇਰਾ ਹਰਜਾਨਾ ਦਵਾਇਆ ਜਾਵੇ ਸਰ, ਕਿਉਂਕਿ ਦੇਖੋ ਰੱਬ ਦੀ ਵਾਰਦਾਤ ਮੈਂ ਭੁੱਲ ਸਕਦਾ ਹਾਂ, ਬੰਦੇ ਦੀ ਵਾਰਦਾਤ ਦਾ ਮੈਂ ਨਹੀਂ ਭੁੱਲ ਸਕਦਾ ਸਰ।
7 ਮਹੀਨੇ ਵਿੱਚ ਸਾਡੀ ਦੋ ਦੁਕਾਨਾਂ ਨੂੰ ਭਾਜੀ ਅੱਗ ਲਾਤੀ, ਅਸੀਂ ਕਿੱਦਾਂ ਉੱਠਾਂਗੇ?
ਸਰ, ਰੱਬ ਦੀ
ਸਾਨੂੰ ਹਾਨੀ ਜੋਬ ਕੀਤੀ ਭਰਪਾਈ ਸਾਨੂੰ ਦਵਾਈ।
ਸਰ, ਅੰਦਰੋਂ ਇਲੈਕਟ੍ਰਿਕ ਸ਼ਾਰਟ ਹੋ ਜਾਂਦਾ, ਕੁਛ ਹੋ ਜਾਂਦਾ, ਮੈਂ ਕਹਿੰਦਾ ਰੱਬ ਦੀ ਮਾਰ ਆ ਯਾਰ, ਚਲੋ ਹੋ ਸਕਦਾ ਮੈਨੂੰ ਰੱਬ ਦੀ ਮਾਰ ਵੱਜ ਗਈ।
ਇੱਕ ਸਾਲ ਚ ਇਹਨਾਂ ਨੇ ਸਾਡੀਆਂ ਦੋ ਦੁਕਾਨਾਂ ਸਾੜੀਆਂ ਵਾ।
ਸਰ, ਨੀਤਨ ਅੱਗ ਲਾਈ ਗਈ ਹੈ ਸਰ। ਇਹ ਸਰ ਸੋਚੀ ਸਮਝੀ ਸਾਜ਼ਿਸ਼ ਹੈ ਜੋ 1 ਮਹੀਨੇ ਤੋਂ ਮੇਰੇ ਵਾਸਤੇ ਪਲਾਨ ਹੋ ਰਹੀ ਸੀ। ਸਰ, ਇਹਦੇ ਵਿੱਚ ਸਾਰੇ ਹੀ ਜ਼ਿੰਮੇਵਾਰ ਹਨ, ਮੇਰਾ ਸਾਰਾ ਪਰਿਵਾਰ ਜ਼ਿੰਮੇਵਾਰ ਹੈ। ਇਹਨਾਂ ਨੂੰ ਸਰ ਵੱਧ ਤੋਂ ਵੱਧ ਸਜ਼ਾ ਦੇ ਕੇ ਮੈਨੂੰ ਇਨਸਾਫ ਦਿਵਾਇਆ ਜਾਵੇ ਸਰ।
ਹਾਂਜੀ ਸਰ, ਇੱਕ ਕੰਪਲੇਂਟ ਆਈ ਹੈ ਕਿ ਵਰਿੰਦਾਵਨ ਗਾਰਡਨ ਕਿਸ ਦੁਕਾਨ ਤੇ ਅੱਗ ਲੱਗੀ।
ਵਰਿੰਦਾਵਨ ਗਾਰਡਨ ਚੋਂ ਕੰਪਲੇਂਟ ਆਈ ਹੈ ਜੀ ਤੇ ਮੈਂ ਮੌਕੇ ਤੇ ਗਿਆ, ਮੈਂ ਜਾ ਕੇ ਵੇਖਿਆ ਹੈ ਵੀ ਇੱਕ ਫਰੈਂਡਸ ਸ਼ੋਰੂਮ ਹੈ, ਉਹਨੂੰ ਅੱਗ ਲਾ ਕੇ ਸਾਰਾ ਸੁਆਹ ਹੋਇਆ ਜੀ। ਮੈਂ ਉੱਥੇ ਜਾ ਕੇ ਵੇਖਿਆ ਆ ਸਾਰਾ ਤੇ ਇਹਨਾਂ ਨੇ ਜਿਹੜੇ ਇਹਨਾਂ ਬਿਆਨ ਲਏ ਜੀ, ਇਹਨਾਂ ਦੇ ਕੋਲੋਂ, ਇਹਨਾਂ ਕੋਲ ਬਿਆਨ ਦਰਜ ਕਰ ਲਏ ਜੀ। ਤਫਤੀਸ਼ ਚੱਲ ਰਹੀ ਹੈ, ਜੋ ਜੋ ਤਫਤੀਸ਼ ਚ ਆਊਗਾ ਜੀ, ਉਹ ਪਰਚਾ ਦਰਜ ਹੋਊਗਾ।
ਸਰ, ਕੋਈ ਸੀਸੀਟੀਵੀ ਵਗੈਰਾ ਸਾਹਮਣੇ ਆਈ ਹੈ?
ਸੀਸੀਟੀਵੀ ਦੇ ਵਿੱਚ, ਸੀਸੀਟੀਵੀ ਜਿਹੜੀ ਕੈਮਰੇ ਆ, ਉਹ ਸਾਹਮਣੇ ਉਹ ਜਿਹੜੀਆਂ ਤਾਰਾਂ ਸੀ ਉਹ ਅੱਗ ਨਾਲ ਸੜ ਗਈਆਂ ਨੇ। ਉਹ ਸਵੇਰ ਤੱਕ ਠੀਕ ਕਰਕੇ ਉਹ ਕੈਮਰੇ ਸਾਰੇ ਚੈੱਕ ਕਰਕੇ ਖੰਗਾਲ ਕੇ ਤੇ ਤਫਤੀਸ਼ ਅਮਲ ਵਿੱਚ ਲਿਆਂਦੀ ਜਾਊਗੀ।